ਕੀ ਕਹਿਣਾ ਚਾਹ ਰਿਹਾ?
ਨਥਿੰਗ।
ਕੀ ਲੈਣਾ ਹੈ?
ਕੀ? ਕੀ?
ਏਸੀ ਕਾਹਤੋਂ ਚਲਾਇਆ ਮੇਰੇ ਤੋਂ ਬਿਨਾਂ?
ਤੇਰੇ ਤੋਂ ਪੁੱਛੇ ਤੋਂ ਬਿਨਾਂ ਏਸੀ ਨਹੀਂ ਚਲਾ ਸਕਦਾ।
ਦੱਸ। ਕੋਈ ਖੁਸ਼ਖਬਰੀ ਮਿਲੀ? ਕੀ? ਕੀ ਖੁਸ਼ਖਬਰੀ?
ਦੱਸਦਾ ਏ।
ਦੱਸ। ਸਵੇਰੇ ਔਖਾ ਔਖਾ ਬੋਲਦਾ ਸੀ ਨਾ ਪਾਪੇ ਨੂੰ। ਬੋਲ ਹੁਣ। ਕੀ ਕਿਹਾ ਪਾਪੇ ਨੇ?
ਬੈਟ।
ਚੰਗੀ ਤਰ੍ਹਾਂ ਦੱਸ YouTube family ਨੂੰ। ਦੱਸ।
ਕਹਿੰਦਾ ਲੈ ਲੈ ਬੈਟ।
ਇੱਧਰ ਅੱਖਾਂ ਨਾਲ ਅੱਖਾਂ ਮਿਲਾ ਕੇ। ਹਾਂ, ਤੇ ਬੈਟ ਮਿਲ ਰਿਹਾ ਤੇ ਖੁਸ਼ੀ ਵੀ ਜ਼ਾਹਿਰ ਕਰਨਾ। ਉਧਰ ਐਨਕ ਬਾਬੂ ਸੁੱਤੇ ਹੋਏ ਆ।
ਕੌਣ?
ਸੁੱਤੇ ਹੀ।
ਘਰਾੜੇ ਮਾਰ ਮੁਰ ਕੇ ਤੇ ਆ
ਮੈਂ ਵੀ ਉਹਦੇ ਘਰਾੜੇ
ਮਾਰਦੇ ਪਏ ਸੀ ਖਰਰ ਖਰਰ।
ਮੈਨੂੰ ਜਾਗਦੀ ਨੂੰ ਇਹ ਮੂੰਹ ਬੰਦ ਕਰ ਲਾ ਨਾ, ਐਵੇਂ ਹੋਈ ਜਾਂਦਾ। ਨਹੀਂ ਸੱਚੀ।
ਹਾਂ ਹਾਂ।
ਚੱਲ, ਕਰਨ ਲੱਗਾ ਆਰਡਰ ਬੈਟ। YouTube family, ਤੁਹਾਨੂੰ ਦੱਸ ਦੇਵਾਂ, ਬੜੇ ਦਿਨ ਹੋ ਗਏ ਮਗਰ ਪਿਆ ਸੀ ਸਾਡੇ, ਬੈਟ ਲੈ ਦਿਓ, ਬੈਟ ਲੈ ਦਿਓ। ਅਸੀਂ ਕਿਹਾ ਵੀ ਬੈਟ ਨਹੀਂ ਲੈ ਕੇ ਦੇਣਾ, ਫਜ਼ੂਲ ਖਰਚੀ ਆ। ਪਰ ਹੁਣ ਸਾਡੇ ਮਨ 'ਚ ਆਇਆ ਵੀ ਆਹੀ ਟਾਈਮ ਇਹਨਾਂ ਦਾ ਫਜ਼ੂਲ ਖਰਚੀਆਂ ਕਰਨ ਦਾ ਵੀ, ਹੈ ਨਾ। ਇਹ ਅਸੀਂ ਚਲੋ ਅੱਜ ਇਹਨਾਂ ਦੀਆਂ ਜਾਇਜ਼ ਨਜਾਇਜ਼ ਚੀਜ਼ਾਂ। ਇਹਨੇ ਸਾਡੇ ਨਾਲ ਇੱਕ ਵਾਅਦਾ ਕੀਤਾ ਹੈ ਕਿ ਮੈਂ ਤੁਹਾਨੂੰ 75,
75%।
70, 70, 70।
70 ਦਾ ਵਾਅਦਾ ਕੀਤਾ, 70% ਨੰਬਰ ਲੈ ਕੇ ਦਊਂਗਾ ਤੇ ਤੁਸੀਂ ਮੈਨੂੰ ਬੈਟ ਲੈ ਦਿਓ। ਤੇ ਹੁਣ ਲੱਗਾ ਸੀ, ਵੈਸੇ ਤਾਂ ਮਗਰੋਂ ਲੈ ਕੇ ਦੇਣਾ ਸੀ ਪੇਪਰਾਂ ਤੋਂ, ਪਰ ਹੁਣ ਆਫਰ ਤੇ ਲੱਗਾ ਹੋਇਆ ਹੈ। ਸਾਨੂੰ ਵੀ ਪੈਸਿਆਂ ਦੀ ਬਚਤ ਹੋ ਰਹੀ ਹੈ ਨਾ।
ਉਂਝ 6000 ਦਾ ਮਿਲਣਾ ਸੀ, ਹੁਣ ਤੇ ਮਿਲ
ਇਹਨੂੰ ਸ਼ੌਂਕ, ਵੈਸੇ ਇਹਦੇ ਕੋਲ ਬੈਟ ਹੈਗਾ, ਪਰ ਇਹਨੂੰ ਸ਼ੌਂਕ ਹੀ ਬੜਾ ਬੈਟ
4500 ਦਾ ਮਿਲਦਾ ਪਿਆ ਹੁਣ।
ਇਹ ਜ਼ਿਆਦਾ ਵਧੀਆ ਹੈ ਜਿਉਂ। ਤੇ ਚਲੋ ਅਸੀਂ ਕਦੇ ਮੇਰੀਆਂ ਮਿੰਨਤਾਂ ਕਰਦਾ ਸੀ, ਕਦੇ ਆਪਣੇ ਪਾਪੇ ਦੀਆਂ।
ਡਬਲ ਟੋਨ ਚ ਹੈ।
ਤੇ ਅਸੀਂ ਸੋਚਿਆ ਚਲੋ ਸਾਡਾ ਨਿੱਕਾ ਮੁੰਨਾ ਸਾਡੇ ਜੇ ਮਿਹਨਤ ਕਰੂਗਾ, ਗਾਂਹ 80% ਦਾ ਵਾਅਦਾ ਲੈਣਾ ਇਹਦੇ ਤੋਂ, ਤੇ ਗਾਂਹ ਹੋਰ ਕੋਈ ਇਹਨੂੰ ਨਾਲ ਇਨਾਮ ਵੀ ਬੱਚੇ ਨੂੰ ਦਿੰਦੇ ਰਹਿਣਾ ਚਾਹੀਦਾ ਹੈ।
ਉਧਰ ਕਰਕੇ ਦੱਸ ਵੀ ਗਾਂਹ ਕਿੰਨੇ ਨੰਬਰ ਲੈਵਾਂਗੇ ਪੱਕੇ।
ਐਪਰੀਸ਼ੀਏਟ। ਹਾਂ।
ਉਹ ਅੱਗੇ ਵੇਖੀ ਜਾਊਗੀ ਹੁਣ ਇੱਕ ਵਾਰੀ।
ਵੱਡਾ ਗਿਫਟ ਦਵਾਂਗੇ ਫਿਰ।
ਫਿਰ ਕੀ ਦੋਗੇ? ਸਾਰਾ ਕੁਝ ਤਾਂ ਮੇਰੇ ਕੋਲ ਕ੍ਰਿਕਟ ਦਾ ਹੈਗਾ।
ਤੇ ਕੁਛ ਹੋਰ ਲੈ ਲਈਂ ਗਿਫਟ, ਗਿਫਟ ਹੀ ਚਾਹੀਦਾ ਤੈਨੂੰ।
ਹੋਰ ਮੈਨੂੰ ਕੁਛ ਪਸੰਦ ਹੀ ਨਹੀਂਗਾ।
ਅਸੀਂ ਹੁਣ ਮੁੱਕਰ ਜਾਣਾ।
ਵਹੁਟੀ ਲੈ ਦਾਂਗੇ ਤੈਨੂੰ ਇੱਕ, ਤੇਰਾ ਵਿਆਹ ਕਰ ਦਾਂਗੇ। ਫਿਰ ਤਾਂ 90% ਬਣਦੇ।
ਫਿਰ ਮੈਂ ਲਊਂਗਾ 10,000 ਵਾਲਾ ਇੰਗਲਿਸ਼ ਵਿਲੋ ਬੈਟ। ਇਦਾਂ ਹੈਗਾ ਨਾ 5000 ਵਾਲਾ, ਫਿਰ 10,000 ਵਾਲਾ ਇੰਗਲਿਸ਼ ਵਿਲੋ। ਮੇਰਾ ਲਾਈਫ ਦਾ ਪਹਿਲਾ ਇੰਗਲਿਸ਼ ਵਿਲੋ ਬੈਟ ਆ। ਇੱਕ ਹੁੰਦਾ ਕਸ਼ਮੀਰੀ ਵਿਲੋ ਜਿਹੜਾ ਕਸ਼ਮੀਰ 'ਚ ਬਣਦਾ, ਇਹ ਇੰਗਲੈਂਡ 'ਚ ਬਣਦਾ।
ਸਾਨੂੰ ਤਾਂ ਇਹਨਾਂ ਚੀਜ਼ਾਂ ਬਾਰੇ ਕੁਝ ਨਹੀਂ ਪਤਾ। ਚਲੋ।
ਮੈਸੇਜ ਨਹੀਂ ਕਰਦੇ ਪਏ।
ਕਰਦੇ ਆਰਡਰ ਫਿਰ। ਉਹਨੂੰ ਉਦੋਂ ਦੇ ਤਾਂ ਨਹੀਂ ਉਹ ਸੀਨ ਕਰਦੇ ਪਏ ਵੀ ਇਹ ਪਕਾਈ ਲਵਾਉਣ ਡਿਆ ਸਾਡੀ, ਹੈ ਨਾ।
ਇਹ ਤੂੰ ਕਿੱਥੇ, ਕਿਹੜੀ ਐਪ ਤੇ ਕਰਦਾ ਪਿਆ?
ਐਪ ਤੇ ਨਾ ਮੰਗਾ ਲਓ ਕਿਤੇ ਬੈਟ, ਐਵੇਂ ਗਿਫਟ ਗੁਫਟ ਦੇਣਾ ਹੋਇਆ ਤੇ। ਬਸ ਹੋ ਗਏ। ਇਹ ਆਨਲਾਈਨ ਡੀਲਰ ਹੀ ਆ ਬੰਦਾ।
ਤੇ ਭਲਾ ਧੋਖਾ ਕਰਦਾ ਵੀ ਪੈਸੇ ਮੰਗਾ ਕੇ।
ਪਹਿਲਾਂ ਇਹਦੇ ਤੋਂ ਹੀ ਮੰਗਾਇਆ, ਉਹ ਜਿਹੜਾ ਮੇਰੇ ਕੋਲ ਪਹਿਲਾਂ ਪੀਸੀਐਲ ਸਪੋਰਟਸ ਵਾਲਾ ਬੈਟ ਆ ਕਸ਼ਮੀਰੀ ਵਿਲੋ। ਇਹਦੇ ਤੋਂ ਹੀ ਮੰਗਾਇਆ।
ਆਇਆ ਮੈਸੇਜ?
ਨਾ, ਵੇਖ ਨਹੀਂ ਹੁੰਦਾ।
ਫੋਨ ਲਾ ਲਾ।
ਹੁਣ ਮੈਂ ਆਪਦੀ ਇੱਕ ਚੀਜ਼, ਇੱਕ ਸੂਟ ਮੈਂ ਲੈਣ ਲੱਗੀ ਸੀ, ਮੈਂ ਉਹ ਸਕਿੱਪ ਕੀਤਾ। ਮੈਂ ਕਿਹਾ ਚੱਲ ਤੈਨੂੰ ਲੈ ਕੇ ਦਿੰਨੇ ਆ।
ਪਤਾ ਹੁਣ ਆਖੇ ਲੱਗਦਾ ਕਿੰਨਾ।
ਹਾਂ, ਕੰਮ ਦੱਸੀਏ ਤੇ ਅੱਗੋਂ ਰੋਣ ਲੱਗ ਪੈਂਦਾ, ਗਲੇਡੂ ਇੱਥੋਂ ਇੱਥੋਂ ਤੱਕ ਆ ਜਾਂਦੇ ਆ। ਚਲੋ ਬਈ। ਤੇ ਇੱਥੇ ਕਰ ਰਹੇ ਸੀ ਅਸੀਂ ਸਫਾਈਆਂ। ਸਫਾਈਆਂ ਕਾਹਦੀਆਂ, ਬੈੱਡਾਂ ਦੀਆਂ ਕਰ ਰਹੇ ਸੀ। ਬੈੱਡਾਂ ਦੇ ਅੰਦਰ ਜਿੰਨਾ ਵੀ ਖਿਲਾਰਾ ਸੀ, ਉਹਨੂੰ ਸੈਟਿੰਗ ਕਰਕੇ ਰੱਖ ਰਹੇ ਸੀਗੇ। ਸਾਰੀਆਂ ਰਜਾਈਆਂ, ਦਰੀਆਂ, ਕੰਬਲ ਜੋ ਵੀ ਸਾਰੇ ਬੈੱਡਾਂ 'ਚੋਂ, ਆਹ ਦੀਵਾਨ ਬੈੱਡ, ਆਹ ਅੰਦਰਲੇ ਰੂਮ ਦਾ, ਪਹਿਲੇ ਰੂਮ ਦਾ ਜਿਹੜਾ ਬੈੱਡ, ਉਹ ਵੀ ਅਸੀਂ ਬਿਲਕੁਲ ਖਾਲੀ ਕਰ ਦਿੱਤਾ ਸੀ। ਤੇ ਦੂਸਰੇ ਰੂਮ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ, ਜਿੰਨਾ ਵੀ ਥੱਲੇ ਕੱਪੜੇ ਸਾਰੇ ਵੇਸਟ ਕੱਢੇ ਹੋਏ ਆ, ਜਿੰਨੇ ਵੀ ਜਿਹੜੇ ਨਹੀਂ ਪਾਉਣ ਦੇ ਉਹ ਵੱਖਰੇ ਕੱਢ ਕੇ ਤੇ ਬੈੱਡ ਜਿਹੜੇ ਖਾਲੀ ਕੀਤੇ ਆ। ਬਹੁਤ ਭਰੇ ਪਏ ਸੀਗੇ ਬੈੱਡ। ਤੇ ਆਹ ਥੋੜ੍ਹਾ ਜਿਹਾ ਸਮਾਨ ਰਹਿਣ ਤਾ ਸੀ ਕਿਉਂਕਿ ਇਹਦੇ ਵਿੱਚ ਫਲਾਵਰ ਪਏ ਸੀਗੇ। ਤੇ ਇਹ ਆਪਾਂ ਬਾਹਰ ਧੁੱਪੇ ਪਾਈਆਂ ਹੋਈਆਂ ਸੀ ਦਰੀਆਂ, ਬਿਸਤਰੇ। ਤੇ ਤੁਸੀਂ ਦੇਖ ਸਕਦੇ ਹੋ ਉਹ ਸਾਹਮਣੇ ਉਹ ਪੇਟੀਆਂ ਅਸੀਂ ਖਾਲੀ ਕੀਤੀਆਂ ਸੀਗੀਆਂ, ਉੱਧਰ ਪੇਟੀਆਂ ਪਈਆਂ ਹੋਈਆਂ ਉਸ ਰੂਮ ਦੇ ਵਿੱਚ, ਤੇ ਪੇਟੀਆਂ ਖਾਲੀ ਕੀਤੀਆਂ ਸੀ, ਉਹ ਵੀ ਇਸੇ ਤਰ੍ਹਾਂ ਹੀ ਧੁੱਪੇ ਪਾਏ ਸੀ। ਧੁੱਪ ਲਗਾ ਕੇ ਤੇ ਫਿਰ ਮੈਂ ਕਿਹਾ ਦੁਬਾਰਾ ਪੇਟੀਆਂ 'ਚ ਤੇ ਬੈੱਡਾਂ 'ਚ ਸਾਰਾ ਖਿਲਾਰਾ, ਅੱਜ ਘਰ ਸਾਰਾ ਤਹਿਸ ਨਹਿਸ ਕੀਤਾ ਸੀ। ਤੁਸੀਂ ਕਹਿਣਾ ਕੋਈ ਨਾ ਕੋਈ ਖਿਲਾਰਾ ਪਾ ਹੀ ਛੱਡਦੀ। ਤੇ ਇੱਥੇ ਅਸੀਂ ਲਿਆਂਦਾ ਸੀ ਭੁਜੀਆ, ਚਾਹ ਨਾਲ ਖਾਧਾ ਭੁਜੀਆ, ਭੁੱਖ ਬਹੁਤ ਲੱਗੀ ਸੀ। ਸੋ ਜਗਸੀਰਤ ਦੇ ਪਾਪਾ ਲੈ ਕੇ ਆਏ ਸੀ ਭੁਜੀਆ, ਅਸੀਂ ਚਾਹ ਪੀ ਤੇ ਉਸ ਤੋਂ ਬਾਅਦ ਅਸੀਂ ਪੇਟੀਆਂ ਵਾਲਾ ਸਮਾਨ ਵੀ ਸਾਂਭਿਆ।
ਉਧਰ ਵੇਖੋ ਯੂਟਿਊਬ ਫੈਮਿਲੀ, ਕਲਰ ਹੁੰਦਾ ਪਿਆ ਏ ਪੈਲਸ 'ਚ। ਆਹ ਕੰਧਾਂ ਵੀ ਹੋ ਗਈਆਂ। ਕਿੰਨੀਆਂ ਸੋਹਣੀਆਂ ਲੱਗਦੀਆਂ ਨਾ ਵਾਈਟ ਕਲਰ ਵਾਲੀਆਂ ਕੰਧਾਂ। ਆ ਵਾਓ, ਕਿੰਨੀ ਸੋਹਣੀ ਲੱਗਦੀ ਕੰਧ ਸਾਫ਼ ਸਾਫ਼।
White white.
ਸਾਰੀ ਤੋੜ ਤੱਕ ਹੀ ਉਧਰ।
ਨਾਲ ਗ੍ਰੀਨ ਦਾ ਕੰਬੀਨੇਸ਼ਨ ਬੜਾ ਸੋਹਣਾ ਬਣ ਗਿਆ।
ਹਾਂਜੀ, ਵਾਈਟ।
ਇੱਧਰ ਮੈਂ ਐਗਜ਼ੀਬਿਸ਼ਨ ਲਾਇਆ ਸੀ।
ਵਾਓ।
ਦਰੀਆਂ ਦਾ ਤੇ ਖੇਸਾਂ ਦਾ। ਲੈ ਜਾਓ ਜਿਹਨੇ ਮਿਲਣਾ।
ਜਿਹਨੂੰ ਜਿਹੜੀ ਜਿਹੜੀ ਪਸੰਦ ਲੈ ਜਾਓ, ਮੈਨੂੰ ਤੇ ਆਹ ਬੜੀ ਸੋਹਣੀ ਲੱਗੀ। ਆਹ ਵੀ ਸੋਹਣੀ, ਸਾਰੇ ਹੀ ਸੋਹਣੇ ਆ।
ਇਹਦੇ ਨਾਲ ਦੀ ਇੱਕ ਦਰੀ ਹੋਣੀ ਹੋਰ।
ਵੇਖੋ ਕਿੰਨੇ ਬਿਸਤਰੇ ਆ ਸਾਡੇ ਸਰ੍ਹਾਣੇ। ਆਹ ਵੇਖੋ ਪੱਖੀਆਂ ਜਿਹੜੀਆਂ ਮੈਨੂੰ ਬਹੁਤ ਜ਼ਿਆਦੀਆਂ ਪਸੰਦ ਆਈਆਂ। ਵੇਖੋ ਕਿੰਨੇ ਸੋਹਣੇ ਡਿਜ਼ਾਈਨ ਤੇ ਇਹਨਾਂ ਤੇ ਆਹ ਵੀ ਲੱਗੇ ਹੋਏ ਆ।
ਹਜੇ ਤਾਂ ਬਹੁਤ ਨੇ। ਇੱਧਰ ਵੇਖੋ, ਬਹੁਤ ਜ਼ਿਆਦਾ। ਇਹ ਸਾਰਾ ਆਂਟੀ ਜੀ ਦਾ ਸਮਾਨ ਦਾਜ ਦਾ, ਸਾਰੇ ਦੇ ਦਰੀਆਂ, ਖੇਸ, ਰਜਾਈਆਂ, ਪੱਖੀਆਂ, ਚਾਦਰਾਂ। ਇਹਨਾਂ ਨੂੰ ਲਵਾਈ ਸੀ ਅੱਜ ਧੁੱਪ ਤੇ ਹੁਣ ਆਏ ਸਾਂਭਣ। ਵਾਓ, ਮੈਨੂੰ ਤਾਂ
ਆ ਜਾ YouTube family, ਆ ਜਾਓ ਪੱਖੀਆਂ।
ਸੱਚੀ ਮੈਨੂੰ ਤੁਹਾਡਾ ਸਾਰਾ ਸਮਾਨ ਬੜਾ ਪਸੰਦ ਆਇਆ, ਖਾਸ ਕਰਕੇ ਆਹ ਵਾਲੀਆਂ ਪੱਖੀਆਂ
ਪੱਖੀਆਂ, ਇੱਕ ਆਵੇ ਸ਼ਨੀਲ ਦੀਆਂ ਰਜਾਈਆਂ ਵਿਚਾਰੀਆਂ ਸਾਰੀਆਂ ਐਵੇਂ ਦੀਆਂ।
ਬੜੀਆਂ ਪਸੰਦ ਆਈ। ਹਾਂਜੀ, ਕਿੰਨੀਆਂ ਕੂਲੀਆਂ ਕੂਲੀਆਂ ਨਾ।
ਇੱਧਰ ਅਸੀਂ ਭਾਂਡੇ ਖਿਲਾਰੇ ਪਏ।
ਆ ਸਾਡੇ ਸਾਰੇ ਭਾਂਡੇ ਆਵੇ ਅੱਧੇ ਕਸੀ ਵਿੱਚ ਪਾਤੇ ਸੀ।
ਅੱਜ ਪੇਟੀਆਂ 'ਚ ਸਮਾਨ ਕੱਢਿਆ ਸੀ ਆਵੇ ਲੱਥਾ ਆ। ਰਜਾਈਆਂ ਇੱਕ ਚ ਕਰ ਦਈਏ, ਰਜਾਈਆਂ ਤਲਾਈਆਂ। ਇੰਜ ਕਰੀਏ, ਪਹਿਲੋਂ ਖੇਸ ਵਾਲੇ ਰੱਖ ਲਓ, ਖੇਸ ਖੂਸ।
ਅੱਜ ਮਾਲ ਘੁੰਮ ਰਹੇ ਆ, ਅਵਾਰਾਗਰਦੀ ਇਹਨਾਂ ਤੋਂ ਸਿੱਖੇ।
ਹੋਰ
ਕੀ ਨਾਂ ਹੈ? ਨਾਂ ਪੜ੍ਹ ਕੇ ਦੱਸੋ ਪਹਿਲਾਂ।
ਪਵੇਲੀਅਨ, ਪਵੇਲੀਅਨ,
ਹੈ ਕੀ? ਪਵੇਲੀਅਨ।
ਪਵੇਲੀਅਨ ਹੈ
ਸੁਣ ਲਓ ਜੀ, ਨਾਂ ਸੁਣ ਲਓ ਇਹਨਾਂ ਤੋਂ।
ਇਹ ਨਾ, ਪਵੇਲੀਅਨ।
ਵੀਡੀਓ ਨਹੀਂ। ਆਹ ਸੋਹਣਾ ਨਾ।
ਕਿੰਨੇ ਮੋਰ ਚੱਕ ਕੇ ਲੈ ਜਾਈਏ।
ਵੈਸੇ ਅਸੀਂ ਚੰਡੀਗੜ੍ਹ ਗਏ ਹਾਂ ਤੇ ਉੱਥੇ ਐਡਾ ਸੋਹਣਾ ਨਹੀਂ ਹੈਗਾ ਇਹ ਜਿੱਦਾਂ ਆ, ਮਤਲਬ ਇੰਨਾ ਕੀਤਾ ਹੋਇਆ ਨਾ ਉੱਥੇ।
ਮੋਰ ਕਿੰਨੇ ਸੋਹਣੇ ਬਣੇ ਹੋਏ।
ਮੈਨੂੰ ਲੱਗਦਾ ਕੁਛ ਅੱਜ ਦੁਸਹਿਰੇ ਕਰਕੇ ਵੀ ਹੋ ਸਕਦਾ ਹਨਾ।
ਆਪਣੇ ਕੋਲ ਘੰਟਾ ਹੀ ਆ, ਸ਼ਾਪ ਉੱਧਰਲੀ ਵੀ ਬੰਦ ਹੋ ਜਾਣੀ ਜਲਦੀ।
ਨਹੀਂ, ਸ਼ਾਪ ਬੰਦ ਖੁਲਾ ਲਾਂਗੇ, ਸ਼ਾਪ ਦਾ ਕੀ ਆ। ਕੀ ਲੈਣ ਆਏ ਤੁਸੀਂ? ਕੀ ਲੈਣ ਆਏ?
ਪਰਸ।
ਪਰਸ ਆ ਇੱਕ ਆ ਨਾਲ ਟੰਗਿਆ, ਚਾਰ ਪੰਜ ਘਰੇ ਪਏ ਤੇ ਇੱਕ ਹੋਰ ਚਾਹੀਦਾ ਇਹਨਾਂ ਨੂੰ।
ਚਾਰ ਪੰਜ ਨਾਲ ਕਿੱਥੇ ਸਰਦਾ, ਘਰੇ ਤਾਂ ਬਹੁਤ ਪਏ।
ਆਹੋ ਆਹੋ।
ਬ੍ਰਾਂਡਡ ਲੈਣਾ ਨਾ, ਬ੍ਰਾਂਡਡ।
ਅੱਛਾ, ਤੇ ਅੱਗੇ ਵੀ ਬ੍ਰਾਂਡਡ ਹੀ ਆ, ਬਾਹਰੋਂ ਆਉਂਦੇ ਅੱਗੋਂ। ਅੱਗੇ ਬਾਹਰੋਂ ਆਉਂਦੇ, ਹੁਣ ਇਧਰੋਂ ਥੋੜੀ ਹੋ ਜਾ ਮਿਲਣਾ।
ਆਪਦੇ ਕੋਲ ਪੈਸੇ ਲਾਉਣੇ ਨਾ ਹੁਣ।
ਅੱਛਾ, ਚਲੋ ਦੇਖਦੇ ਆ ਵੀ ਕੀ ਪਸੰਦ ਆਉਂਦਾ ਇਹਨਾਂ ਨੂੰ। ਅੱਜ ਤਾਂ ਛੇਤੀ ਇਹਨਾਂ ਸ਼ਾਪਿੰਗ ਕਰ ਲਈ, ਮੈਨੂੰ ਤਾਂ ਲੱਗਾ ਸੀ ਵੀ ਨਹੀਂ, ਮੈਂ ਤਾਂ ਅੱਕ ਜਾਣਾ।
ਉਹ ਇਟਾਲੀਆ ਦੀ ਹੈ ਨਾ।
ਖਾਣਾ ਕੁਛ ਕਿ ਨਹੀਂ? ਇੱਕ ਇਹਨਾਂ ਨਾ ਪਰੌਂਠੇ ਆ ਵਿਆ ਪਰਸ 'ਚ ਇਹਨਾਂ ਦੇ ਪਰੌਂਠੇ ਜੇ।
ਅਸੀਂ ਮੈਂ ਤਾਂ ਉਹੀ ਖਾਣੇ ਆ।
ਲੁਧਿਆਣੇ ਪਰੌਂਠੇ ਲੈ ਕੇ ਆਏ, ਪਰੌਂਠੇ ਜਾ ਕੇ ਖਾਣੇ।
ਸਤਿ ਸ਼੍ਰੀ ਅਕਾਲ ਬੁਲਾਉਂਦਾ ਪਿਆ ਤੈਨੂੰ, ਸਤਿ ਸ਼੍ਰੀ
ਲਓ ਜੀ,
ਅਕਾਲ। ਮਾਟੇ।
ਹੂਟੇ ਮਾਟੇ ਫਰੀ ਦੇ।
ਬਾਕੀ ਸਭ ਪੈਸਿਆਂ ਦਾ।
ਹੂਟੇ ਮਾਟੇ
1199 ਦੀਆਂ ਆਈਆਂ ਹੁਣ। ਲੈਣਾ ਲੈਣਾ?
ਲਵਾਂਗੇ।
ਜਾਂਦਿਆਂ ਸਾਰੇ ਲੈ ਲਈ।
ਹਾਂ ਹਾਂ, ਨਹੀਂ ਹਜੇ ਤਾਂ ਸਾਡਾ ਵੀ ਪਤਾ।
ਔਖਾ ਹੀ ਹੈਗਾ ਵਾ। ਭਾਲੂ ਖਿੱਚ ਲਈਏ, ਭਾਲੂ ਖਿੱਚ ਲਈਏ ਇਹਦੇ ਨਾਲ। ਆਹ ਵੇਖੋ, ਉਹਦੇ ਤੇ ਪਤਾ ਨਹੀਂ ਕੀ ਹੋਣ ਡਿਆ। ਓਏ, ਉਹ ਦੂਜਾ ਲੱਗਾ ਨਾ, ਮਤਲਬ ਉਹ ਵਿਜ਼ੂਅਲਾਈਜ਼ ਕੁਝ ਹੋਰ ਹੁੰਦਾ ਅੱਗੋਂ। ਸਹੀ ਆ ਜਵਾਕਾਂ ਲਈ, ਮੈਂ ਤਾਂ ਜਵਾਕ ਰਿਹਾ ਨਹੀਂ ਹੁਣ। ਨਹੀਂ। ਹੁਣ ਆਪਾਂ ਜਾਂਦੇ ਹੋਏ ਉਚਾਈਆਂ ਤੋਂ ਥੱਲੇ। ਇਹ ਆ ਫੂਡ ਕੋਰਟ ਤੇ ਮੰਮੀ ਨੂੰ ਲੱਗੀ ਏ ਭੁੱਖ। ਇੱਧਰ ਦੇਖੋ, ਨਹੀਂ।
ਹੈਗਾ ਕੋਈ 10 ਕੁ ਰੁਪਈਆਂ ਵਾਲੀ ਚੀਜ਼ ਹੈਗੀ ਤੇ ਜੱਗੇ ਲੈ ਲਈਏ।
ਆਹੋ, ਇਹ ਮਰੂੰਡਾ ਨਹੀਂ, ਮਰੂੰਡਾ ਨਹੀਂ ਲੈਣੇ, ਕਾਫੀ 100 150 ਦੀ ਹੋਣੀ।
ਕਾਫੀ ਕਿੰਨੇ ਦੀ ਹੈ?
ਇਹ
ਨਹੀਂ, ਫਿਰ ਘਰੇ ਜਾ ਕੇ ਪੀਵਾਂਗੇ।
ਮੈਨੂੰ ਤਾਂ ਲੱਗਦਾ ਇੱਥੇ ਸਾਰੇ ਖਾਣ ਹੀ ਆਉਂਦੇ ਆ ਨਾ, ਦੂਜੀ ਥਾਂ ਤੇ ਕੋਈ ਵੇਖਿਆ ਹੀ ਨਹੀਂ। ਇੱਥੇ ਵੇਖੋ ਪੂਰੀ।
ਉਹ ਉਧਰ ਵੇਲੇ।
ਆ ਵੇਖੋ, ਇਹਨਾਂ ਪਰੌਂਠੇ ਅਜੇ ਵੀ ਪਾਏ ਹੋਏ, ਪਰ ਮੈਂ ਆਹ ਲੈ ਆਇਆ ਹੁਣ।
ਮੈਂ ਤਾਂ ਪਰੌਂਠੇ ਖਾਣੇ।
ਨਾ ਨਾ ਨਾ, ਪਰੌਂਠੇ ਹੁਣ ਘਰੇ ਜਾ ਕੇ ਖਾਇਆ ਜੇ, ਹੁਣ ਤਾਂ ਆਹੀ।
ਪਰੌਂਠੇ ਸਰਾਫ ਦੇਣਗੇ।
ਨਹੀਂ, ਸਰਾਫ ਨਹੀਂ ਦਿੰਦੇ, ਘਰੇ ਜਾ ਕੇ ਖਾ ਲਾਂਗੇ ਉਹ।
ਛੇਤੀ ਕਰ, ਘਰੇ ਵਾਪਸ ਜਾਣਾ, ਬਾਪੂ ਤੋਂ ਗਾਲਾਂ ਪੈ ਜਾਣਗੀਆਂ।
ਓਨੀ ਗਾਲਾਂ ਗਾਲਾਂ ਪੈਂਦੀਆਂ ਹੀ ਹੁੰਦੀਆਂ। ਚਲੋ ਕਰੋ ਸ਼ੁਰੂ।
ਚਲੋ।
ਮੈਨੂੰ ਲੱਗਦਾ ਲਾਈਟ ਚਲ ਗਈ ਹੈ ਮੰਮੀ। ਮੈਂ ਕਿਹਾ ਲਾਈਟ ਚਲ ਗਈ ਹੈ।
ਉਧਰ ਬਣਾਈ।
ਉਹ ਬੰਦ ਹੋ ਗਿਆ। ਉਹ ਨਹੀਂ, ਆਪਣੇ ਨਾਲ ਨਾ ਇਨਸਾਫੀ ਹੋਈ। ਉਧਰ ਦੇਖੋ, ਉਹ ਥੱਲੇ ਵਾਲੀ ਚੱਲਣ ਡਈ ਹੈ, ਲਾਈਟ ਨਹੀਂ ਗਈ।
ਹੂੰ।
ਉਹਨਾਂ ਨੇ ਆਪਾਂ ਨੂੰ ਵੇਖ ਕੇ ਬੰਦ ਕਰ।
ਇਹ ਖਰਾਬ ਹੋ ਗਈ ਹੋਣੀ ਹੈ।
ਹਾਂ, ਇੱਥੇ ਵੀ ਖਰਾਬ ਹੋ ਜਾਂਦਾ।
ਮੈਂ ਅੱਗੇ ਕਹਾਂ, ਮੈਂ ਪਤਾ ਨਹੀਂ ਕਿਉਂ ਸਟੈਪ।
ਹੂੰ।
ਸਤਿ ਸ਼੍ਰੀ ਅਕਾਲ YouTube family, ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਮੈਂ ਵੀ ਬਿਲਕੁਲ ਠੀਕ ਠਾਕ ਆ। ਦੋ ਕੁ ਦਿਨ ਰਹੇ ਬਿਜ਼ੀ, ਕੋਈ ਵਲੌਗ ਨਹੀਂ ਪਾ ਸਕੀ। ਅੱਜ ਵਲੌਗ ਪਾਉਣ ਜਾ ਰਹੀ ਹਾਂ, ਜਿਹਦੇ ਵਿੱਚ ਮੈਂ ਕੁਝ ਕੁ ਇੱਕ ਦਿਨ ਤਾਂ ਅਸੀਂ ਸਾਰਾ ਦਿਨ ਬਿਸਤਰੇ ਕੱਢੇ, ਬਿਸਤਰੇ ਸੰਭਾਲਦੇ ਰਹੇ, ਜਿਵੇਂ ਬੈੱਡ ਵੀ ਸਾਰੇ ਖਾਲੀ ਤੇ ਪੇਟੀਆਂ ਸਭ ਕੁਝ ਖਾਲੀ ਕਰਕੇ ਸਾਰਾ ਦਿਨ। ਗਰਮੀ ਵੀ ਬਹੁਤ ਸੀ ਤੇ ਬਹੁਤ ਔਖਾ ਹੈਂਡਲ ਕੀਤਾ। ਅਸੀਂ ਸੋਚਿਆ ਧੁੱਪ ਲਵਾ ਲਈਏ, ਕਿਉਂਕਿ ਹੁਣ ਵਿਹਲਾ ਜਿਹਾ ਟਾਈਮ ਆ, ਬਾਅਦ ਚ ਝੋਨੇ ਝਾਨੇ ਦੀ ਵਾਢੀ ਦੇ ਵਿੱਚ ਫਿਰ ਬਿਸਤਰੇ ਬਾਹਰ ਨਹੀਂ ਕੱਢੇ ਜਾਣੇ, ਘੱਟਾ ਮਿੱਟੀ ਬਹੁਤ ਹੋ ਜਾਂਦਾ। ਸੋ ਇਸ ਕਰਕੇ ਅਸੀਂ ਬਿਸਤਰੇ ਵਾਲਾ ਕੰਮ ਨਿਬੇੜ ਲਿਆ। ਹੁਣ ਉੱਪਰ ਦੀ ਸਫਾਈ ਤਾਂ ਜਿਹੜੀ ਹੁੰਦੀ ਰਹਿੰਦੀ, ਤੁਹਾਨੂੰ ਪਤਾ ਹੀ ਆ, ਡੀਪ ਕਲੀਨਿੰਗ ਵੀ ਕਰਦੇ ਰਹੀਦਾ, ਦੂਜੀ ਵੀ ਉਹ ਤਾਂ ਹੁੰਦੀ ਰਹਿੰਦੀ ਆ, ਕੋਈ ਖਾਸ ਨਹੀਂ ਹੁੰਦਾ ਕਰਨ ਵਾਲਾ, ਥੋੜ੍ਹੀ ਥੋੜ੍ਹੀ ਕਰਦੇ ਰਵਾਂਗੇ।
ਤੇ ਉਸ ਤੋਂ ਬਾਅਦ ਅਸੀਂ ਗਏ ਸੀ ਅਗਲੇ ਦਿਨ ਮਾਲ ਤੇ ਕੁਝ ਮਾਲ ਦੀਆਂ ਕਲਿੱਪਸ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਜੋ ਫੰਕਸ਼ਨ ਕੀਤਾ ਜਾਂ ਕਿਵੇਂ। ਤੇ ਅੱਜ ਦੀ ਇਹ ਵੀਡੀਓ ਤੁਹਾਨੂੰ ਸਾਰੀ ਵੇਖ ਕੇ ਕਿਵੇਂ ਦੀ ਲੱਗਦੀ ਹੈ, ਦੱਸਿਓ ਜਰੂਰ। ਵੀਡੀਓ ਵਧੀਆ ਲੱਗੇ ਲਾਈਕ ਕਰਨਾ, ਉਸ ਤੋਂ ਵਧੀਆ ਲੱਗੇ ਕਮੈਂਟ ਕਰਨਾ ਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਸੋ ਜਿਹੜਾ ਕੋਈ ਭੈਣ ਭਰਾ ਨਵਾਂ ਜੁੜਦਾ ਹੈ ਤੇ ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਦਬਾ ਦਿਓ ਤਾਂ ਜੋ ਵੀਡੀਓ ਦੇ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚਦੇ ਰਹਿਣ। ਤੇ ਜੇਕਰ ਤੁਸੀਂ ਚੈਨਲ ਤੇ ਮੇਰੀਆਂ ਵੀਡੀਓ ਨੂੰ ਵਾਚ ਕਰ ਰਹੇ ਹੋ ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਪਲੀਜ਼ ਤੁਸੀਂ ਵੀ ਜਾਓ, ਜਲਦੀ ਤੋਂ ਸਬਸਕ੍ਰਾਈਬ ਵਾਲਾ ਬਟਨ ਦਬਾਓ ਤੇ ਜਲਦੀ ਤੋਂ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ। ਤੇ ਇਸੇ ਤਰ੍ਹਾਂ ਹੀ ਹੁਣ ਆਪਣਾ ਪਿਆਰ ਦਿੰਦੇ ਰਹੋ, ਪਿਆਰੇ ਪਿਆਰੇ ਕਮੈਂਟ ਕਰਦੇ ਰਹੋ। ਮਿਲਦੇ ਆ ਨੈਕਸਟ ਵਲੌਗ 'ਚ। ਬਾਏ।